ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਟੀਂਡੇ ਦੀ ਸਬਜ਼ੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਅੱਠ ਸੌ ਗ੍ਰਾਮ ਟੀਂਡੇ ਲਏ ਆ ਤੇ ਟਿੰਡਿਆਂ ਨੂੰ ਹੁਣ ਅਸੀਂ ਸਭ ਤੋਂ ਪਹਿਲੇ ਛਿੱਲ ਲਾਂਗੇ। ਸਾਰੇ ਟਿੰਡਿਆਂ ਨੂੰ ਮੈਂ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਲਿਆ ਏ ਤੇ ਹੁਣ ਅਸੀਂ ਇਹਨਾਂ ਨੂੰ ਕੱਟ ਲਾਂਗੇ। ਟਿੰਡਿਆਂ ਨੂੰ ਕੱਟਣ ਲਈ ਅਸੀਂ ਇਦਾਂ ਗੋਲ ਸਾਈਜ਼ ਦੇ ਟੁਕੜਿਆਂ 'ਚ ਇਹਨਾਂ ਨੂੰ ਕੱਟਾਂਗੇ। ਜ਼ਿਆਦਾ ਛੋਟੇ ਟੁਕੜੇ ਨਹੀਂ ਇਹਨਾਂ ਦੇ ਕਰਨੇ, ਬਸ ਇੱਕ ਟਿੰਡੇ ਦੇ ਤਿੰਨ ਹਿੱਸੇ ਕਰਦੇ ਜਾਵਾਂਗੇ। ਸਾਰੇ ਟਿੰਡਿਆਂ ਨੂੰ ਇਸੇ ਤਰ੍ਹਾਂ ਹੀ ਕੱਟ ਕੇ ਰੱਖ ਲਾਂਗੇ। ਸਾਰੇ ਟਿੰਡਿਆਂ ਨੂੰ ਮੈਂ ਗੋਲ ਸ਼ੇਪ 'ਚ ਕੱਟ ਲਿਆ ਏ। ਉਹਦੇ ਇਲਾਵਾ ਅਸੀਂ ਇਹਦੇ ਵਿੱਚ ਤਿੰਨ ਪਿਆਜ਼ ਪਾਵਾਂਗੇ, ਦੋ ਅਸੀਂ ਟਮਾਟਰ ਲਏ ਆ ਤੇ ਪੰਜ ਅਸੀਂ ਹਰੀਆਂ ਮਿਰਚਾਂ ਲਈਆਂ ਆ। ਸਾਰਿਆਂ ਨੂੰ ਅਸੀਂ ਬਰੀਕ ਬਰੀਕ ਚੌਪ ਕਰ ਲਾਂਗੇ। ਹੁਣ ਅਸੀਂ ਇੱਕ ਕੜਾਈ ਗੈਸ ਉੱਪਰ ਗਰਮ ਰੱਖਦੇ ਹਾਂ। ਇਹਦੇ ਵਿੱਚ ਦੋ ਵੱਡੇ ਚਮਚ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਹੁਣ ਗਰਮ ਹੋ ਗਿਆ ਏ। ਇਹਦੇ ਵਿੱਚ ਅੱਧਾ ਛੋਟਾ ਚਮਚ ਜੀਰਾ ਪਾਵਾਂਗੇ। ਕੁਝ ਸੈਕਿੰਡ ਲਈ ਜੀਰੇ ਨੂੰ ਫਰਾਈ ਕਰਾਂਗੇ। ਜਦ ਤੱਕ ਇਹਦਾ ਰੰਗ ਨਹੀਂ ਬਦਲ ਜਾਂਦਾ ਉਨੀ ਦੇਰ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ। ਪਿਆਜ਼ ਪਾ ਦਾਂਗੇ ਹੁਣ। ਇੱਕ ਤੋਂ ਦੋ ਮਿੰਟ ਲਈ ਪਿਆਜ਼ ਨੂੰ ਪਕਾ ਲਵਾਂਗੇ। ਪਿਆਜ਼ ਜਦੋਂ ਥੋੜਾ ਜਿਹਾ ਪੱਕ ਜਾਏਗਾ, ਇਹਦੇ ਵਿੱਚ ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾ ਦਾਂਗੇ। ਪਿਆਜ਼ ਨੂੰ ਹੁਣ ਚੰਗੀ ਤਰ੍ਹਾਂ ਜਦ ਤੱਕ ਇਹਦਾ ਹਲਕਾ ਗੋਲਡਨ ਜਿਹਾ ਕਲਰ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ।
ਪਿਆਜ਼ ਨੂੰ ਮੈਂ ਗੋਲਡਨ ਜਿਹਾ ਕਲਰ ਹੋਣ ਤੱਕ ਚੰਗੀ ਤਰ੍ਹਾਂ ਫਰਾਈ ਕਰ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਚੌਪ ਕਰਕੇ ਪਾ ਦਾਂਗੇ। ਦੋਨਾਂ ਨੂੰ ਮੈਂ ਇਕੱਠਾ ਹੀ ਚੌਪ ਕਰ ਲਿਆ ਹੈ। ਨਾਲ ਹੀ ਅਸੀਂ ਇਹਦੇ ਵਿੱਚ ਨਮਕ ਵੀ ਪਾ ਦਾਂਗੇ। ਇੱਕ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ ਪਾਵਾਂਗੇ। ਤੁਸੀਂ ਆਪਣੇ ਟੇਸਟ ਮੁਤਾਬਕ ਨਮਕ ਘੱਟ ਜਾਂ ਵੱਧ ਕਰ ਸਕਦੇ ਜੇ। ਤੇ ਹੁਣ ਜਦ ਤੱਕ ਟਮਾਟਰ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ। ਟਮਾਟਰ ਵੀ ਹੁਣ ਵਧੀਆ ਤਰ੍ਹਾਂ ਪੱਕ ਗਿਆ ਏ। ਹੁਣ ਅਸੀਂ ਇਹਦੇ ਵਿੱਚ ਬਾਕੀ ਮਸਾਲੇ ਪਾਵਾਂਗੇ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਹਲਦੀ ਪਾਊਡਰ, ਇੱਕ ਚਮਚ ਅਸੀਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਕੁਝ ਸੈਕਿੰਡ ਲਈ ਇਹਨਾਂ ਨੂੰ ਤੜਕੇ 'ਚ ਪਕਾ ਲਾਂਗੇ। ਹੁਣ ਅਸੀਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ। ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਆ। ਤੜਕਾ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਟੀਂਡੇ ਪਾ ਦਾਂਗੇ। ਮਿਕਸ ਕਰ ਲਾਂਗੇ। ਇੱਕ ਮਿੰਟ ਲਈ ਚੰਗੀ ਤਰ੍ਹਾਂ ਟਿੰਡਿਆਂ ਨੂੰ ਤੜਕੇ 'ਚ ਭੁੰਨਦੇ ਰਵਾਂਗੇ। ਸਬਜ਼ੀ ਨੂੰ ਮੈਂ ਚੰਗੀ ਤਰ੍ਹਾਂ ਨਾਲ ਤੜਕੇ 'ਚ ਪਕਾ ਲਿਆ ਆ। ਇੱਕ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਏ। ਤੇ ਹੁਣ ਅਸੀਂ ਸਬਜ਼ੀ ਵਿੱਚ ਅੱਧੇ ਕੱਪ ਤੋਂ ਵੀ ਘੱਟ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਸਬਜ਼ੀ ਨੂੰ ਇੱਕ ਵਾਰ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਸਬਜ਼ੀ ਨੂੰ ਢੱਕ ਕੇ ਪੰਜ ਮਿੰਟ ਲਈ ਪਕਾਵਾਂਗੇ। ਪੰਜ ਤੋਂ ਛੇ ਮਿੰਟ ਬਾਅਦ ਸਬਜ਼ੀ ਨੂੰ ਫੇਰ ਚੈੱਕ ਕਰਾਂਗੇ। ਸਬਜ਼ੀ ਨੂੰ ਬਣਦੇ ਹੋਏ ਪੰਜ ਮਿੰਟ ਹੋ ਗਏ ਆ, ਚੈੱਕ ਕਰਦੇ ਆ।
ਅੱਧਾ ਚਮਚ ਹੁਣ ਅਸੀਂ ਸਬਜ਼ੀ 'ਚ ਅੰਬਚੂਰ ਪਾਊਡਰ ਪਾ ਦਾਂਗੇ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਮਿਕਸ ਕਰ ਲਾਂਗੇ। ਅੰਬਚੂਰ ਜਿਹੜਾ ਹੈ ਇਹਨੂੰ ਬਾਅਦ 'ਚ ਹੀ ਪਾਉਣਾ, ਪਹਿਲਾਂ ਨਹੀਂ ਪਾਉਣਾ। ਜੇ ਪਹਿਲਾਂ ਪਾ ਦਈਏ ਫਿਰ ਟੀਂਡੇ ਜਿਹੜੇ ਉਹ ਜਲਦੀ ਪੱਕਦੇ ਨਹੀਂ ਆ। ਸਬਜ਼ੀ ਨੂੰ ਫੇਰ ਦੁਬਾਰਾ ਢੱਕ ਕੇ ਚਾਰ ਤੋਂ ਪੰਜ ਮਿੰਟ ਲਈ ਹੋਰ ਪਕਾ ਲਾਂਗੇ। ਸਬਜ਼ੀ ਨੂੰ ਚੈੱਕ ਕਰਦੇ ਹਾਂ। ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਧਨੀਆ ਪਾ ਕੇ ਇੱਕ ਮਿੰਟ ਲਈ ਅਸੀਂ ਸਬਜ਼ੀ ਨੂੰ ਹਾਈ ਫਲੇਮ ਤੇ ਪਕਾਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਸਬਜ਼ੀ ਨੂੰ ਅਸੀਂ ਬਾਉਲ 'ਚ ਕੱਢ ਲਾਂਗੇ। ਸਬਜ਼ੀ ਨੂੰ ਮੈਂ ਬਾਉਲ 'ਚ ਕੱਢ ਲਿਆ ਏ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਏ ਤੇ ਅਸੀਂ ਬਹੁਤ ਹੀ ਆਸਾਨੀ ਨਾਲ ਇਹਨੂੰ ਸਬਜ਼ੀ ਨੂੰ ਤਿਆਰ ਕੀਤਾ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।